ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵੀਡੀਓ ਦੇ ਪਹਿਲੇ ਪਾਰਟ ਦੇ ਵਿੱਚ ਤੁਸੀਂ ਦਰਸ਼ਨ ਕੀਤੇ ਸੀ ਗੁਰਦੁਆਰਾ ਗੁਰਸਾਗਰ ਕੱਚਾ ਸਾਹਿਬ ਤੇ ਪੱਕਾ ਸਾਹਿਬ ਦੇ। ਉਸੇ ਵੀਡੀਓ ਨੂੰ ਕੰਟੀਨਿਊ ਕਰਦੇ ਹੋਏ ਸੈਕੰਡ ਪਾਰਟ ਦੇ ਵਿੱਚ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਗੁਰਦੁਆਰਾ ਅੜੀਸਰ ਸਾਹਿਬ ਦੇ, ਜਿਹੜਾ ਕਿ ਹੰਡਿਆਇਆ ਕਸਬੇ ਦੇ ਵਿੱਚ ਜਦੋਂ ਆਪਾਂ ਹੰਡਿਆਏ ਤੋਂ ਧੌਲੇ ਵੱਲ ਜਾਂਦੇ ਹਾਂ, ਉੱਥੋਂ ਦੋ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਗਾ। ਇਹ ਸਥਾਨ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈਗਾ। ਗੁਰੂ ਸਾਹਿਬ ਜਦੋਂ ਹੰਡਿਆਇਆ ਕਸਬੇ ਤੋਂ ਚੱਲ ਕੇ ਧੌਲੇ ਵੱਲ ਜਾਂਦੇ ਨੇ ਤਾਂ ਇਸ ਸਥਾਨ ਤੇ ਆ ਕੇ ਉਹਨਾਂ ਦਾ ਘੋੜਾ ਅੜੀ ਕਰਦਾ ਗਾ, ਤੇ ਜਿਸ ਤੋਂ ਹੀ ਇਸ ਸਥਾਨ ਦਾ ਨਾਂ ਅੜੀਸਰ ਪਿਆ। ਕੀ ਹੈ Gurdwara Sahib ਦਾ ਪੂਰਾ ਇਤਿਹਾਸ, ਤੁਹਾਨੂੰ ਨਾਲ ਨਾਲ Gurdwara Sahib ਦੇ ਦਰਸ਼ਨ ਕਰਾਵਾਂਗੇ ਤੇ ਇਤਿਹਾਸ ਵੀ ਸਰਵਣ ਕਰਵਾਵਾਂਗੇ, ਤਾਂ ਵੀਡੀਓ ਦੇ ਨਾਲ ਬਣੇ ਰਹੋ ਜੀ। ਤਾਂ ਆਓ ਚੱਲਦੇ ਹਾਂ Gurdwara Sahib ਦੇ ਅੰਦਰ ਤੇ ਕਰਦੇ ਹਾਂ ਦਰਸ਼ਨ।
ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਅੜੀਸਰ ਸਾਹਿਬ ਦੇ ਬਾਹਰ। ਇਹ ਰੋਡ ਆਉਂਦੀ ਆ ਹੰਡਿਆਏ ਵੱਲੋਂ, ਜਿਸ ਸਾਈਡ ਗੁਰਦੁਆਰਾ ਗੁਰਸਰ ਪੱਕਾ ਸਾਹਿਬ ਤੇ ਕੱਚਾ ਸਾਹਿਬ ਮੌਜੂਦ ਨੇ, ਤੇ ਅੱਗੇ ਇਹ ਰੋਡ ਨਿਕਲਦੀ ਆ ਧੌਲੇ ਵੱਲ। ਇਸੇ ਰੋਡ ਦੇ ਉੱਤੇ Gurdwara Sahib ਬਣਿਆ ਹੋਇਆ ਗਾ, ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ। Gurdwara Sahib ਦੇ ਇਤਿਹਾਸ ਦੀ ਗੱਲ ਕਰੀਏ ਤਾਂ Guru teg bahadur ji ਜਦੋਂ ਗੁਰਦੁਆਰਾ ਗੁਰਸਰ ਕੱਚਾ ਸਾਹਿਬ ਤੋਂ ਅੱਗੇ ਧੌਲੇ ਵੱਲ ਚਾਲੇ ਪਾਉਂਦੇ ਨੇ ਤਾਂ ਇਸ ਸਥਾਨ ਦੇ ਉੱਤੇ ਆ ਕੇ ਗੁਰੂ ਸਾਹਿਬ ਦਾ ਘੋੜਾ ਅੜੀ ਪੈ ਜਾਂਦਾ ਗਾ ਤੇ ਰੁਕ ਜਾਂਦਾ, ਅੱਗੇ ਵੱਲ ਨਹੀਂ ਵੱਧਦਾ। ਜਦੋਂ ਗੁਰੂ ਦੇ ਨਾਲ ਦੇ ਸਿੰਘ ਗੁਰੂ ਜੀ ਤੋਂ ਘੋੜੇ ਦੇ ਇਸ ਤਰ੍ਹਾਂ ਕਰਨ ਦਾ ਕਾਰਨ ਪੁੱਛਦੇ ਨੇ ਤਾਂ ਗੁਰੂ ਜੀ ਸਿੰਘਾਂ ਨੂੰ ਆਖਦੇ ਨੇ ਕਿ ਅੱਗੇ ਤੰਬਾਕੂ ਦੇ ਖੇਤ ਨੇਗੇ, ਜਿਸ ਕਰਕੇ ਘੋੜਾ ਅੜੀ ਪਿਆ, ਅੱਗੇ ਨਹੀਂ ਵਧ ਰਿਹਾ। ਕਿਉਂਕਿ ਉਸ ਸਮੇਂ ਇਸ ਇਲਾਕੇ ਦੇ ਵਿੱਚ ਮੁਸਲਮਾਨਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਉਹ ਲੋਕ ਤੰਬਾਕੂ ਦੀ ਖੇਤੀ ਕਰਦੇ ਨੇਗੇ ਤੇ ਤੰਬਾਕੂ ਦੇ ਖੇਤਾਂ ਨੂੰ ਦੇਖ ਕੇ ਗੁਰੂ ਜੀ ਦਾ ਘੋੜਾ ਅੱਗੇ ਵੱਲ ਨਹੀਂ ਵੱਧਦਾ। ਤਾਂ ਗੁਰੂ ਜੀ ਉਸ ਸਮੇਂ ਬਚਨ ਕਰਦੇ ਨੇ ਕਿ ਇੱਕ ਸਮਾਂ ਐਸਾ ਆਵੇਗਾ ਜਦੋਂ ਇਹ ਲੋਕ ਵੀ ਗੁਰੂ ਦੇ ਲੜ ਲੱਗਣਗੇ ਤੇ ਇਹ ਬੁਰੇ ਕੰਮਾਂ ਨੂੰ ਛੱਡ ਦੇਣਗੇ ਤੇ ਸਿੱਖੀ ਦਾ ਪ੍ਰਚਾਰ ਕਰਿਆ ਕਰਨਗੇ। ਤਾਂ ਇੱਕ ਸਮਾਂ ਐਸਾ ਆਇਆ ਵੀ ਤੇ ਜਦੋਂ ਉਹ ਲੋਕ ਜੋ ਤੰਬਾਕੂ ਦੀ ਖੇਤੀ ਕਰਦੇ ਸੀ ਉਹ ਗੁਰੂ ਦੇ ਲੜ ਲੱਗੇ ਤੇ ਗੁਰੂ ਦੇ ਸਿੰਘ ਬਣੇ। ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਦੇ ਘੋੜੇ ਨੇ ਅੜੀ ਕਰੀ ਸੀ, ਜਿਸ ਕਰਕੇ ਇਸ ਸਥਾਨ ਦਾ ਨਾਮ ਅੱਗੇ ਚੱਲ ਕੇ ਗੁਰਦੁਆਰਾ ਅੜੀਸਰ ਸਾਹਿਬ ਪਿਆ ਜੀ। ਇਸ ਸਥਾਨ ਦੀ ਮਾਨਤਾ ਇਹ ਹੈ ਕਿ ਲੋਕਾਂ ਦੇ ਇੱਥੇ ਅੜੇ ਹੋਏ ਕੰਮ ਬਣਦੇ ਨੇਗੇ। ਗੁਰੂ ਸਾਹਿਬ ਨੇ ਇਹ ਬਚਨ ਵੀ ਕੀਤੇ ਸੀ ਕਿ ਜੋ ਵੀ ਇੱਥੇ ਸੱਚੇ ਮਨ ਨਾਲ ਆਊਗਾ, ਸੁੱਖ ਮੰਗਦਾ ਗਾ, ਤਾਂ ਉਸ ਦੀਆਂ ਸੁੱਖਾਂ ਪੂਰੀਆਂ ਹੋਣਗੀਆਂ ਤੇ ਉਸ ਦੇ ਅੜੇ ਹੋਏ ਕੰਮ ਨਿਕਲਣਗੇ। ਇਹ ਆ ਜੀ ਇਸ Gurdwara Sahib ਦਾ ਇਤਿਹਾਸ। ਤੁਸੀਂ ਵੀਡੀਓ ਨੂੰ ਰੋਕ ਕੇ ਪੜ੍ਹ ਵੀ ਸਕਦੇ ਹੋਗੇ।
ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਤੁਹਾਨੂੰ ਅੰਦਰੋਂ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣੇ ਹੈਗੇ ਤੇ ਬਾਕੀ ਦੀ ਗੱਲਬਾਤ ਤੇ ਬਾਕੀ Gurdwara Sahib ਬਾਰੇ ਜੋ ਜਾਣਕਾਰੀ ਹੈ ਤੁਹਾਨੂੰ ਆਪਾਂ ਅੱਗੇ ਦਿੰਨੇ ਆਂਗੇ। ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣ ਉਪਰੰਤ ਆਪਾਂ ਤੁਹਾਨੂੰ ਸਰੋਵਰ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ ਤੇ Gurdwara Sahib ਦਾ ਲੰਗਰ ਹਾਲ ਵੀ ਦਿਖਾਵਾਂਗੇ ਤੇ ਬਾਕੀ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਦਰਬਾਰ ਸਾਹਿਬ ਦੇ ਦਰਸ਼ਨ ਕਰੀਏ, ਵੀਡੀਓ ਨਾਲ ਬਣੇ ਰਹੋ ਜੀ। ਇਹ ਆ ਜੀ Gurdwara Sahib ਦਾ ਸਰੋਵਰ। Gurdwara Sahib ਪੰਜਾਬ ਦਾ ਸਭ ਤੋਂ ਵੱਡਾ ਗੁਰਦੁਆਰਾ ਹੈਗਾ, ਜਿੱਥੇ ਕਿ ਹਰ ਦਿਨ ਸੰਗਤ ਦਾ ਜੋ ਇਕੱਠ ਹੈਗਾ ਉਹ ਇੱਕੋ ਜਿਹਾ ਗਾ। ਪੰਜਾਬ ਦੇ ਇਤਿਹਾਸਕ Gurdwara Sahib ਹੋਰ ਵੀ ਨੇਗੇ, ਮਗਰ ਇਸ ਸਥਾਨ 'ਤੇ ਜੋ ਇਕੱਠ ਰਹਿੰਦਾ ਗਾ, ਤਕਰੀਬਨ ਪੱਚੀ ਸੌ ਤੋਂ ਤਿੰਨ ਹਜ਼ਾਰ ਸੰਗਤ ਇਸ Gurdwara Sahib ਦੇ ਅੰਦਰ ਰੋਜ਼ਾਨਾ ਦਰਸ਼ਨਾਂ ਲਈ ਆਉਂਦੀ ਹੈਗੀ। ਐਤਵਾਰ ਦੇ ਦਿਨਾਂ 'ਚ ਇਹ ਗਿਣਤੀ ਦਸ ਤੋਂ ਪੰਦਰਾਂ ਹਜ਼ਾਰ ਹੋ ਜਾਂਦੀ ਹੈਗੀ। Gurdwara Sahib ਦੇ ਅੰਦਰ ਅਗਰ ਤੁਸੀਂ ਅਰਦਾਸ ਕਰਵਾਉਣੀ ਆ ਤਾਂ ਉਸ ਦੇ ਲਈ ਤੁਹਾਨੂੰ ਪਹਿਲਾਂ ਬੁਕਿੰਗ ਕਰਵਾਉਣੀ ਪੈਂਦੀ ਹੈਗੀ, ਕਿਉਂਕਿ ਇੱਥੇ ਸੰਗਤਾਂ ਦੀ ਅਰਦਾਸ ਲਈ ਜੋ ਲਿਸਟ ਆ ਕਾਫੀ ਲੰਬੀ ਹੁੰਦੀ ਹੈ ਜੀ, ਕਿਉਂਕਿ Gurdwara Sahib ਦੀ ਜੋ ਮਾਨਤਾ ਹੈਗੀ ਬਹੁਤ ਦੂਰ ਤੱਕ ਹੈਗੀ, ਲੋਕ ਦੂਰੋਂ ਦੂਰੋਂ ਆਉਂਦੇ ਨੇ। ਤਾਂ ਇਹ ਸੀ ਜੀ Gurdwara Sahib ਤੇ Gurdwara Sahib ਦਾ ਇਤਿਹਾਸ। ਤੇ ਹੁਣ ਇੱਧਰ ਆ ਜਾਂਦਾ ਜੀ Gurdwara Sahib ਦਾ ਲੰਗਰ ਹਾਲ। ਦੇਖੋ ਤੁਸੀਂ, ਲੰਗਰ ਹਾਲ ਵੀ ਕਾਫੀ ਬੜਾ ਗਾ। ਦੋ ਪੋਰਸ਼ਨਾਂ ਦੇ ਵਿੱਚ ਲੰਗਰ ਹਾਲ ਬਣਿਆ ਹੋਇਆ ਗਾ, ਇੱਕ ਇਸ ਸਾਈਡ ਆ ਤੇ ਇੱਕ ਦੀਵਾਰ ਤੋਂ ਦੂਜੀ ਸਾਈਡ ਵੀ ਆ ਜਾਂਦਾ ਗਾ। ਇਹ ਦੋ ਪੋਰਸ਼ਨ ਨੇ ਜੀ। ਤੇ ਇਸ ਲੰਗਰ ਹਾਲ ਦਾ ਕੰਮ ਚੱਲ ਰਿਹਾ ਗਾ, ਨਵੀਂ ਇਮਾਰਤ ਦੀ ਉਸਾਰੀ ਹੋ ਰਹੀ ਹੈਗੀ, ਲੰਗਰ ਹਾਲ ਨੂੰ ਹੋਰ ਵੱਡਾ ਕੀਤਾ ਜਾ ਰਿਹਾ ਹੈਗਾ। ਛਕਦੇ ਹਾਂ ਜੀ ਆਪਾਂ ਗੁਰੂ ਸਾਹਿਬ ਦਾ ਲੰਗਰ ਤੇ ਉਸ ਤੋਂ ਬਾਅਦ ਤੁਹਾਨੂੰ Gurdwara Sahib ਦੇ ਬਾਹਰ ਜੋ ਬਾਜ਼ਾਰ ਹੈਗਾ ਉਹ ਦਿਖਾਉਣੇ ਹੈਗੇ। ਤਾਂ ਵੀਡੀਓ ਦੇ ਨਾਲ ਬਣੇ ਰਹੋ ਜੀ।
ਹੁਣ ਤੁਹਾਨੂੰ ਦਿਖਾਉਣੇ ਆ ਜੀ Gurdwara Sahib ਦੇ ਬਾਹਰ ਲੱਗੀਆਂ ਇਹ ਦੁਕਾਨਾਂ, ਜੋ ਕਿ ਅਕਸਰ ਅਸੀਂ ਮੇਲਿਆਂ ਦੇ ਵਿੱਚ ਦੇਖਦੇ ਆਂਗੇ, ਕਿਉਂਕਿ ਇਸ Gurdwara Sahib ਦੇ ਅੰਦਰ ਤਾਂ ਨਿੱਤ ਮੇਲਾ ਲੱਗਦਾ ਗਾ ਤੇ ਇਹ ਸਟਾਲਾਂ ਜੋ ਇੱਥੇ ਨੇ ਇਹ ਪੱਕੇ ਤੌਰ ਤੇ ਲੱਗੀਆਂ ਹੋਈਆਂ ਨੇ। ਲੋਕ ਇੱਥੇ ਨਿੱਤ ਸੁੱਖਾਂ ਸੁੱਖਦੇ ਨੇ ਤੇ ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਉਹ ਸੁੱਖ ਦੇਣ ਆਉਂਦੇ ਨੇ। ਤਾਂ ਇਸ Gurdwara Sahib ਦਾ ਹਰ ਦਿਨ ਇੱਕ ਮੇਲਾ ਜੀ।